ਇਹ ਸ਼ੁਰੂ ਕਰ ਰਹੇ ਹਾਂ ਜੀ ਅਸੀਂ ਘਰ ਦੇ ਵਿੱਚ ਕਿ ਇੱਕ ਟਾਈਮ ਜ਼ਰੂਰ ਆਪਾਂ ਜਿਹੜਾ ਘਰ ਦਾ ਖਾਣਾ ਹੈ ਵੀ ਉਹ ਅੱਗ 'ਚ ਬਣਾਉਣਾ। ਸਾਰੀਆਂ ਵੀ ਧਾਤੂਆਂ, ਜਿਹੜੇ ਐਲੂਮੀਨੀਅਮ ਹੈ ਉਹ ਤਾਂ ਮਾੜਾ ਹੈ ਹੀ ਹੈ, ਸਟੀਲ ਨੂੰ ਮੈਂ ਮਾੜਾ ਨਹੀਂ ਕਹਿੰਦਾ, ਬਟ ਉਹਦੇ ਕੋਈ ਖਾਸ ਫਾਇਦੇ ਵੀ ਹੈ ਨਹੀਂ। ਇਹ ਆਹ ਦੇਖ ਸਕਦੇ ਹੋ ਜੀ ਤੁਸੀਂ, ਇਹਦੇ 'ਚ ਸੁਆਹ ਪਈ ਹੈ। ਤੇ ਜਿਹੜੇ ਸਾਬਣ ਅਸੀਂ ਯੂਜ਼ ਕਰਦੇ ਹਾਂ ਰੋਜ਼ ਬਰਤਨ ਧੋਣ ਲਈ, ਉਹ ਵੀ ਸਾਡੇ ਸਰੀਰ ਦੇ ਵਿੱਚ ਜਾਂਦਾ ਹੈ ਤੇ ਸਾਡੇ ਸਰੀਰ ਦਾ ਬਹੁਤ ਜਿਹੜਾ ਹੈਗਾ ਉਹਦੇ ਨਾਲ ਨੁਕਸਾਨ ਹੁੰਦਾ ਕੈਮੀਕਲਸ ਤੋਂ। ਮਿੱਟੀ ਦਾ ਜਿਹੜਾ ਬਰਤਨ ਹੈ ਉਹ ਆਪਦੇ ਆਪ 'ਚ ਹੀ ਇੱਕ ਬਹੁਤ ਐਦਾਂ ਦੀ ਹੈਗੀ ਹੈ ਚੀਜ਼ ਜਿਹੜੀ ਸਾਡੇ ਸਰੀਰ ਵਾਸਤੇ ਬਹੁਤ ਜ਼ਰੂਰੀ ਹੈ, ਜਿਹਦੇ ਸਾਨੂੰ ਜ਼ਰੂਰੀ ਤੱਤ ਮਿਲਦੇ ਆ। ਮਿੱਟੀ ਦੇ ਜਿਹੜੇ ਘੜੇ ਆ, ਤੌੜੇ ਆ, ਉਹਦੇ 'ਚ ਪਾਣੀ ਪੀਣਾ ਚਾਹੀਦਾ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਅੱਜ ਦੇ ਵਲੌਗ 'ਚ ਤੁਹਾਡਾ ਸਵਾਗਤ ਹੈ। ਤੇ ਜਿਹੜਾ ਅੱਜ ਦਾ ਵਲੌਗ ਹੈ ਉਹ ਬਹੁਤ ਇਨਸਪਾਇਰਿੰਗ ਹੈ, ਤੁਹਾਨੂੰ ਸਾਰਿਆਂ ਨੂੰ ਬਹੁਤ ਇਨਸਪਾਇਰ ਕਰੂਗਾ ਤੇ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਤੁਸੀਂ ਸਿੱਖੋਗੇ ਤੇ ਬਹੁਤ ਇਹਨੂੰ ਤੁਹਾਡੀ ਫੈਮਲੀਜ਼ ਵਾਸਤੇ, ਪਰਿਵਾਰਾਂ ਵਾਸਤੇ ਇਹ ਬਹੁਤ ਜ਼ਿਆਦਾ ਜਿਹੜਾ ਹੈਗਾ ਸਪੈਸ਼ਲ ਹੈ। ਤੇ ਮੈਂ ਤੁਹਾਨੂੰ ਦਿਖਾਉਣਾ ਹੈ ਜੀ ਅੱਜ ਦੇ ਵਲੌਗ ਦੇ ਵਿੱਚ ਮੈਂ ਤੁਹਾਨੂੰ ਕੀ ਦੱਸਣਾ ਚਾਹੁੰਦਾ ਹੈ। ਇਹ ਦੇਖਿਓ ਜੀ, ਚੁੱਲ੍ਹਾ ਜੀ, ਅੱਗ ਬਲਦੀ ਤੁਸੀਂ ਦੇਖ ਸਕਦੇ ਹੋ। ਇਹ ਸ਼ੁਰੂ ਕਰ ਰਹੇ ਹਾਂ ਜੀ ਅਸੀਂ ਘਰ ਦੇ ਵਿੱਚ ਕਿ ਇੱਕ ਟਾਈਮ ਜ਼ਰੂਰ ਆਪਾਂ ਜਿਹੜਾ ਘਰ ਦਾ ਖਾਣਾ ਹੈ ਵੀ ਉਹ ਅੱਗ 'ਚ ਬਣਾਉਣਾ ਹੈ। ਇਹ ਕੁੰਨੀ ਪਈ ਹੈ ਜੀ, ਕਿਉਂਕਿ ਆਪਾਂ ਜਿਹੜੀ ਸਟੀਲ ਹੈ ਜਾਂ ਐਲੂਮੀਨੀਅਮ ਹੈ, ਸਾਰੀਆਂ ਵੀ ਧਾਤੂਆਂ, ਜਿਹੜੇ ਐਲੂਮੀਨੀਅਮ ਹੈ ਉਹ ਤਾਂ ਮਾੜਾ ਹੈ ਹੀ ਹੈ, ਸਟੀਲ ਨੂੰ ਮੈਂ ਮਾੜਾ ਨਹੀਂ ਕਹਿੰਦਾ, ਬਟ ਉਹਦੇ ਕੋਈ ਖਾਸ ਫਾਇਦੇ ਵੀ ਹੈ ਨਹੀਂ। ਮਿੱਟੀ ਦਾ ਜਿਹੜਾ ਬਰਤਨ ਹੈ ਉਹ ਆਪਦੇ ਆਪ 'ਚ ਹੀ ਇੱਕ ਬਹੁਤ ਐਦਾਂ ਦੀ ਹੈਗੀ ਹੈ ਚੀਜ਼ ਜਿਹੜੀ ਸਾਡੇ ਸਰੀਰ ਵਾਸਤੇ ਬਹੁਤ ਜ਼ਰੂਰੀ ਹੈ, ਜਿਹਦੇ ਸਾਨੂੰ ਜ਼ਰੂਰੀ ਤੱਤ ਮਿਲਦੇ ਹੈ। ਆਹ ਨਾਲ ਦੇਖ ਸਕਦੇ ਹੋ ਜੀ ਤੁਸੀਂ, ਪਈ ਹੈ ਜੀ, ਇਹ ਤੰਦੂਰ ਹੈ ਜਿਹੜਾ, ਇਹ ਸਾਡੇ ਕਲਚਰ ਦਾ ਸ਼ੁਰੂ ਤੋਂ ਹੀ ਹਿੱਸਾ ਰਿਹਾ ਹੈ, ਬਟ ਅਸੀਂ ਹੌਲੀ ਹੌਲੀ ਇਹ ਜਿਹੜੀਆਂ ਅਮੁੱਲੀਆਂ ਚੀਜ਼ਾਂ ਅਸੀਂ ਇਹਨਾਂ ਨੂੰ ਫਾਲਤੂ ਦੀਆਂ ਚੀਜ਼ਾਂ ਸਮਝ ਕੇ ਛੱਡਤਾ, ਗੈਸ ਚੁੱਲ੍ਹਿਆਂ 'ਚ ਆ ਗਈ। ਤੇ ਗੈਸ ਚੁੱਲ੍ਹੇ ਆ ਜਿਹੜੇ, ਉਹਨਾਂ ਨੇ ਸਾਨੂੰ ਕਿਵੇਂ ਨੁਕਸਾਨ ਕੀਤਾ ਤੇ ਹੁਣ ਵੀ ਸਟਿਲ ਕਰ ਰਹੇ ਹੈ, ਇਹ ਸਾਨੂੰ ਬਿਲਕੁਲ ਗੰਭੀਰ ਤੇ ਸੋਚਣ ਦਾ ਇੱਕ ਵਿਸ਼ਾ ਹੈਗਾ ਸਾਡੇ ਵਾਸਤੇ। ਤੇ ਨਾਲ ਮੈਂ ਤੁਹਾਨੂੰ ਇੱਕ ਹੋਰ ਚੀਜ਼ ਦਿਖਾਉਣੀ ਚਾਹੁੰਦਾ ਜੀ। ਇਹ ਆਹ ਦੇਖ ਸਕਦੇ ਹੋ ਜੀ ਤੁਸੀਂ, ਇਹਦੇ 'ਚ ਸੁਆਹ ਪਈ ਹੈ। ਤੇ ਜਿਹੜੇ ਸਾਬਣ ਅਸੀਂ ਯੂਜ਼ ਕਰਦੇ ਹਾਂ ਰੋਜ਼ ਬਰਤਨ ਧੋਣ ਲਈ, ਉਹ ਵੀ ਸਾਡੇ ਸਰੀਰ ਦੇ ਵਿੱਚ ਜਾਂਦਾ ਹੈ ਤੇ ਸਾਡੇ ਸਰੀਰ ਦਾ ਬਹੁਤ ਜਿਹੜਾ ਹੈਗਾ ਉਹਦੇ ਨਾਲ ਨੁਕਸਾਨ ਹੁੰਦਾ। ਕੈਮੀਕਲਸ ਤੋਂ ਇਹ ਚੀਜ਼ਾਂ ਤਿਆਰ ਹੁੰਦੀਆਂ। ਤੇ ਮੇਰੀ ਤਾਂ ਇਹ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਤੇ ਸਲਾਹ ਵੀ ਹੈ ਕਿ ਆਪਾਂ ਜਿੰਨਾ ਹੋ ਸਕਦਾ ਪੁਰਾਤਨ ਚੀਜ਼ਾਂ ਨਾਲ ਜੁੜੀਏ। ਮਿੱਟੀ ਦੇ ਜਿਹੜੇ ਘੜੇ ਆ, ਤੌੜੇ ਆ, ਉਹਦੇ 'ਚ ਪਾਣੀ ਪੀਣਾ ਚਾਹੀਦਾ।
ਇਹ ਮੈਂ ਨਹੀਂ ਕਹਿੰਦਾ, ਇਹ ਰਿਸਰਚ ਕਹਿੰਦੀ ਹੈ। ਮੈਂ ਤਾਂ ਉਸ ਰਿਸਰਚ ਨੂੰ ਤੁਹਾਡੇ ਰੂਬਰੂ ਜਾਂ ਤੁਹਾਡੇ ਤੱਕ ਪਹੁੰਚਾਉਣ ਦਾ ਕੰਮ ਕਰ ਰਿਹਾ। ਅੱਗ ਤੋਂ ਸਾਡੀਆਂ ਮਾਵਾਂ ਨੇ ਅੱਜ ਤੱਕ ਸਾਨੂੰ ਖਾਣੇ ਖਵਾਏ ਆ। ਪੁਰਾਣੇ ਟਾਈਮੀ ਜਿਹੜੇ ਪਿੰਡਾਂ 'ਚ ਰਹਿੰਦੇ, ਉਹ ਸਾਰੇ ਅੱਗ ਦਾ ਖਾਣਾ ਹੀ ਖਾਂਦੇ ਸੀ। ਬਟ ਹੁਣ ਪਿੰਡਾਂ ਤੇ ਸ਼ਹਿਰਾਂ ਦਾ ਕੋਈ ਅੰਤਰ ਨਹੀਂ ਰਿਹਾ। ਹਰੇਕ ਗੱਲ 'ਚ ਹੀ ਸ਼ਹਿਰ ਤੇ ਪਿੰਡ ਬਰਾਬਰ ਹੀ ਹੋ ਗਈ ਹੈ। ਅੱਗੇ ਸ਼ਹਿਰਾਂ ਦੇ ਬੱਚਿਆਂ ਨੂੰ ਐਨਕਾਂ ਲੱਗਦੀਆਂ ਸੀ, ਸ਼ਹਿਰਾਂ ਦੇ ਵਿੱਚ ਬਿਮਾਰੀਆਂ ਵੱਧ ਸੀਗੀਆਂ। ਪਰ ਹੁਣ ਅਸੀਂ ਜਿੱਦਾਂ ਜਿੱਦਾਂ ਆਪਦਾ ਲਾਈਫ ਸਟਾਈਲ ਸ਼ਹਿਰਾਂ ਵਰਗਾ ਕਰ ਲਿਆ, ਤੇ ਉਵੇਂ ਹੀ ਅਸੀਂ ਜਿਹੜਾ ਹੈਗਾ ਬਿਮਾਰੀਆਂ ਨਾਲ ਜਿਹੜਾ ਹੈਗਾ ਘਿਰ ਗਏ ਹਾਂ, ਤੇ ਸਾਨੂੰ ਡੇ ਬਾਈ ਡੇ ਜਿਹੜੀਆਂ ਹੈਗੀਆਂ ਬਿਮਾਰੀਆਂ ਸਾਡੇ ਆਉਂਦੀਆਂ ਜਾ ਰਹੀਆਂ। ਸੋ ਮੈਨੂੰ ਉਮੀਦ ਹੈ ਕਿ ਤੁਸੀਂ ਇਸ ਵਲੌਗ ਦੇ ਰਾਹੀਂ ਆਪਦੇ ਘਰਾਂ ਦੇ ਵਿੱਚ ਜਿਹੜਾ ਹੈਗਾ ਸੁਆਹ ਨਾਲ ਬਰਤਨ ਮਾਂਜਣੇ ਹੈ ਤਾਂ ਥੋੜ੍ਹਾ ਮੁਸ਼ਕਲ ਕੰਮ, ਨੋ ਡਾਊਟ, ਬਟ ਸਿਹਤ ਲਈ ਅਸੀਂ ਅਗਰ ਹੋਸਪਿਟਲਸ 'ਚ ਜਾ ਕੇ ਔਖੇ ਪੈਸੇ ਦਿੰਦੇ ਹਾਂ, ਫਿਰ ਅਸੀਂ ਬਿਮਾਰ ਹੁੰਦੇ ਹਾਂ, ਫਿਰ ਸਾਡੇ ਪੱਲੇ ਵੀ ਕੁਛ ਨਹੀਂ ਪੈਂਦਾ। ਤਾਂ ਸਾਨੂੰ ਚਾਹੀਦਾ ਕਿ ਅਸੀਂ ਥੋੜ੍ਹਾ ਇਹਨਾਂ ਪੁਰਾਣੀਆਂ ਚੀਜ਼ਾਂ ਨਾਲ ਜੁੜੀਏ, ਤਾਂ ਜੋ ਅਸੀਂ ਬਿਮਾਰੀਆਂ ਸਾਡੇ ਘਰਾਂ 'ਚ ਨਾ ਹੋਣ, ਅਸੀਂ ਹੋਸਪਿਟਲਸ 'ਚ ਤੰਗ ਨਾ ਹੋਈਏ, ਭੋਰਾ ਘਰੇ ਤੰਗ ਹੋ ਲਈਏ। ਤੇ ਮੈਨੂੰ ਉਮੀਦ ਹੈ ਕਿ ਤੁਸੀਂ ਇਸ ਵੀਡੀਓ ਦੇ ਰਾਹੀਂ ਜ਼ਰੂਰ ਜਿਹੜਾ ਹੈਗਾ ਅੱਜ ਤੋਂ ਘਰਾਂ ਦੇ ਵਿੱਚ ਜਿਹੜਾ ਹੈਗਾ ਕੁਛ ਚੀਜ਼ਾਂ ਨੂੰ, ਕੈਮੀਕਲਸ ਨੂੰ ਘਟਾਓਗੇ, ਅੱਗ ਦਾ ਜਿਹੜਾ ਹੈਗਾ ਮਹੱਤਵ ਸਮਝੋਗੇ, ਮਿੱਟੀ ਦਾ ਮਹੱਤਵ ਸਮਝੋਗੇ, ਤੇ ਆਪਦੇ ਜਿਹੜੀ ਰੋਜ਼ਮੱਰਾ ਦੀ ਜ਼ਿੰਦਗੀ ਦੇ ਵਿੱਚ ਇਹਨਾਂ ਚੀਜ਼ਾਂ ਨੂੰ ਅਪਣਾਓਗੇ। ਤਾਂ ਜੇ ਆਪਾਂ ਇਹਨਾਂ ਚੀਜ਼ਾਂ ਨੂੰ ਇੰਪਲੀਮੈਂਟ ਕਰਦੇ ਹਾਂ ਤਾਂ ਸਾਡੇ ਘਰਾਂ ਦੇ ਵਿੱਚ ਜਿਹੜੇ ਸਾਡੇ ਬਜ਼ੁਰਗ ਹੈ, ਬੱਚੇ ਹੈ, ਨੌਜਵਾਨ ਹੈ, ਕੋਈ ਵੀ ਬਿਮਾਰ ਨਹੀਂ ਹੋਣਾ ਚਾਹੀਦਾ।